ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਅਠਾਰਾਂ ਜੁਲਾਈ ਨੂੰ ਯਾਨੀ ਕਿ ਕੱਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਅਮਰਗੜ੍ਹ ਫੇਰੀ ਹੈ। ਤਹਿਸੀਲ ਕੰਪਲੈਕਸ ਸਮੇਤ ਹੋਰ ਕਈ ਉਦਘਾਟਨ ਕਰਨੇ ਨੇ। ਵਿਧਾਇਕ ਸਾਡੇ ਨਾਲ ਨੇ, ਇੱਥੇ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਆਖਰਕਾਰ ਅਮਰਗੜ੍ਹ ਹਲਕੇ ਨੂੰ ਕਿੱਡੀ ਕੁ ਵੱਡੀ ਸੁਗਾਤ ਮਿਲਣ ਵਾਲੀ ਹੈ। ਸਵਾਗਤ ਹੈ ਤੁਹਾਡਾ।
ਸਾਡੇ ਦਾ ਸਾਰਾ ਹਲਕਾ ਦੇਖੋ ਤੁਸੀਂ, ਕਿੰਨੀਆਂ ਖੁਸ਼ੀਆਂ, ਘਰ ਘਰ ਖੁਸ਼ੀਆਂ ਨੇ। ਸਾਰੇ ਲੋਕ ਅ, ਉਡੀਕ ਰਹੇ ਨੇ ਤੇ ਮਾਨ ਸਾਹਿਬ ਦੇ ਵਿਚਾਰਾਂ ਨੂੰ ਸੁਣਨ ਲਈ ਤੇ ਹਲਕੇ ਦੇ ਵਿਕਾਸ ਲਈ, ਤੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਤਾਂ ਸਾਡੇ ਤਾਂ ਪਹਿਲਾਂ ਵੀ ਬਹੁਤ ਸਾਰੇ ਕੰਮ ਕਰ ਰਹੇ ਨੇ, ਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਜਿਹੜੀ ਰੈਲੀ ਹੈ ਮਤਲਬ ਬਹੁਤ ਇੱਕ ਸਾਡੇ ਝਾੜੂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਰੂਪਰੇਖਾ ਸਿੱਧ ਕਰੇਗੀ।
ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨਾ ਹੈ, ਕਿੰਨਾ ਕੁ ਲੋਕਾਂ ਨੂੰ ਉਹਨਾਂ ਦਾ ਫਾਇਦਾ ਹੋਊਗਾ ਜਿਹੜਾ ਤਹਿਸੀਲ ਕੰਪਲੈਕਸ ਜਿਹੜੇ ਅਮਰਗੜ੍ਹ ਬਣੇ ਨੇ?
ਅ, ਮੈਂ ਤਾਂ ਸਾਰੇ ਹੀ ਜਿੰਨੇ ਵੀ ਸਾਡੇ ਮੀਡੀਆ ਵੀਰ ਨੇ, ਕਈ ਵਿਰੋਧੀ ਵੀ ਨੇ, ਆਲੋਚਨਾ ਵੀ ਕਰਦੇ ਨੇ, ਤੁਸੀਂ ਸਾਡੇ ਦੋਨੋਂ ਤਹਿਸੀਲ ਕੰਪਲੈਕਸ ਵਿਜ਼ਿਟ ਜ਼ਰੂਰ ਕਰੋ। ਜਿੱਦਾਂ ਦੇ ਫਾਈਵ ਸਟਾਰ ਹੁੰਦੇ ਨੇ, ਇੱਦਾਂ ਦੇ ਤਹਿਸੀਲ ਕੰਪਲੈਕਸ ਨੇ, ਹਰ ਸਹੂਲਤ ਉਹਦੇ ਵਿੱਚ ਦੱਸੀ ਹੈ। ਅੱਜ ਸਾਡੇ ਕੋਲੇ ਸ਼ਬਦ ਨਹੀਂ ਵੀ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਿੰਨਾ ਸ਼ਬਦ ਨਾਲ ਧੰਨਵਾਦ ਕਰ ਸਕੀਏ, ਜਿਨ੍ਹਾਂ ਨੇ ਸਾਨੂੰ ਅ, ਤ- ਤਹਿਸੀਲ ਕੰਪਲੈਕਸ ਲਈ ਫੰਡ ਜਾਰੀ ਕੀਤੇ ਤੇ ਅੱਜ ਬਣ ਕੇ ਤਿਆਰ ਹੋ ਗਏ ਤੇ ਉਦਘਾਟਨ ਕਰਨ ਆਏ ਨੇ।
ਤੇ ਅਮਰਗੜ੍ਹ ਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਨੇ ਜਿਹੜੇ ਮੇਨ ਅਮਰਗੜ੍ਹ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਜਿਹੜਾ ਉਹਨਾਂ ਨੂੰ ਦਿੱਤੇ?
ਨਹੀਂ, ਤਹਿਸੀਲ ਦੀ ਇੱਕ ਪ੍ਰੋਟੋਕੋਲ ਹੁੰਦਾ।
ਜੀ
ਤਹਿਸੀਲ ਦੇ ਵਿੱਚ ਜਿੰਨੇ ਤਹਿਸੀਲ ਪੱਧਰ ਦੇ ਹੁੰਦੇ ਨੇ, ਅ, ਬਹੁਤ ਸਾਰੇ ਡਿਪਾਰਟਮੈਂਟ ਘੱਟੋ ਘੱਟ ਤੀਹ ਪੈਂਤੀ ਚਾਲੀ ਦੇ ਕਰੀਬ ਹੁੰਦੇ ਨੇ।
ਜੀ
ਜਿੰਨੇ ਡੀਸੀ ਹੁੰਦੇ ਉਹ ਸਭ ਹੁੰਦੇ ਨੇ, ਉਹ ਸੈ- ਡਿਪਟੀ ਕਮਿਸ਼ਨਰ ਦੇ ਤੌਰ ਤੇ ਹੁੰਦੇ ਨੇ। ਉਹ ਸਾਰਿਆਂ ਦੇ ਦਫ਼ਤਰ ਆਉਂਦੇ ਨੇ, ਸਾਰੇ ਇੱਥੇ ਲੱਗੇ ਹੋਏ ਨੇ ਪਹਿਲਾਂ ਵੀ ਡਿਊਟੀ ਤੇ, ਉਹ ਖਿੰਡੇ ਪੁੰਡੇ ਬੈਠੇ ਨੇ। ਹੁਣ ਬਹੁਤ ਸਾਰੇ ਇਕੱਠੇ ਹੋ ਕੇ ਅ, ਤੇ ਪੂਰੇ ਦਾ ਪੂਰਾ ਅਮਰਗੜ੍ਹ ਅ, ਤੇ ਅਹਿਮਦਗੜ੍ਹ ਅੱਡ ਅੱਡ ਆਪਣਾ ਇੰਡੀਪੈਂਡੈਂਟ ਕੰਮ ਕਰਨਗੇ। ਅੱਗੇ ਬਹੁਤੇ ਕੰਮ ਉਹਨਾਂ ਦੇ ਬਹੁਤੇ ਦਫ਼ਤਰਾਂ ਦੇ ਮਲੇਰਕੋਟਲੇ ਤੋਂ ਹੀ ਕੰਮ ਚੱਲਦੇ ਸੀ।
ਜੀ ਜੀ ਤੇ ਹੋਰ ਕਿਹੜੇ ਕਿਹੜੀਆਂ ਮੰਗਾਂ ਨੇ ਜਾਂ ਫਿਰ ਜਿਹੜੇ ਅਮਰਗੜ੍ਹ ਹਲਕੇ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੇ ਕੀਤੇ ਨੇ?
ਉਹ ਤਾਂ ਕੱਲ੍ਹ ਨੂੰ ਗੱਲ ਕਰਾਂਗੇ ਨਾ ਸੀਐਮ ਸਾਹਿਬ ਨਾਲ, ਪਹਿਲਾਂ ਨਹੀਂ ਨਾ ਮੰਗਣ।
ਹਾਂਜੀ, ਨਹੀਂ ਕੋਈ ਖਾਸ ਕੋਈ ਇਸ ਤਰ੍ਹਾਂ ਦੀ ਇੰਡਸਟਰੀ ਜਾਂ ਕੋਈ ਇਸ ਤਰ੍ਹਾਂ ਦੀ ਮੰਗ ਜਿਹੜੀ ਹੈਗੀ ਹੈ ਅਮਰਗੜ੍ਹ ਹਲਕੇ ਦੀ?
ਖਾਸ ਲੈ, ਖਾਸ ਤਾਂ ਸਾਰੀਆਂ ਹੀ ਖਾਸ ਨੇ ਸਾਡੇ ਲਈ ਤਾਂ, ਸਾਡੇ ਲਈ ਤਾਂ ਖਾਸ। ਜੇ ਤੇਰੇ ਘਰ ਦੇ ਦਰਾਂ ਮੂਹਰੇ ਕੋਈ ਗਲੀ ਬਣਾਉਣੀ ਹੋਵੇ, ਤੇਰੇ ਲਈ ਤਾਂ ਉਹੀ ਖਾਸ ਆ। ਇਸ ਕਰਕੇ ਜਿਹਦੀ ਅਮਰਗੜ੍ਹ ਹਲਕੇ ਲਈ ਚਾਹੇ ਕੋਈ ਵੀ ਕੰਮ ਸਾਨੂੰ ਸੀਐਮ ਸਾਹਿਬ ਨੇ ਜੇ ਅੱਜ ਕੀਤੇ ਨੇ, ਕੱਲ੍ਹ ਨੂੰ ਜਦ ਤੁਸੀਂ ਉਹਨਾਂ ਦੇ ਕੀਤੇ ਕੰਮਾਂ ਦੀ ਲਿਸਟ ਦੇਖੋਗੇ, ਮੈਂ ਦੱਸੂਗਾ, ਤੇ ਜਿਹੜੇ ਨਵੇਂ ਕੰਮ ਨੇ ਤੁਹਾਨੂੰ ਖੁਦ ਹੀ ਖੁਸ਼ੀ ਬਹੁਤ ਹੋਣੀ ਹੈ। ਤੁਸੀਂ ਤਾਂ ਪੱਤਰਕਾਰਾਂ ਨੇ ਵੀ ਭੰਗੜੇ ਪਾਉਣੇ ਨੇ ਵੀ ਸਾਨੂੰ ਸਾਡਾ ਹਲਕੇ ਦੇ ਵਿੱਚ ਕੀ ਕੁਛ ਹੋ ਰਿਹਾ। ਉਹਨਾਂ ਨੂੰ ਸੁਣੋਗੇ ਧਿਆਨ ਨਾਲ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਅਮਰਗੜ੍ਹ ਹਲਕੇ ਨੇ ਪਿਛਲੇ ਤਿੰਨ ਸਾਲਾਂ 'ਚ ਕੀ ਕ੍ਰਾਂਤੀਆਂ ਕਰੀਆਂ ਨੇ।
ਜੀ, ਆਪਣੇ ਕੇਜਰੀਵਾਲ ਸਾਹਿਬ ਵੀ ਪਹੁੰਚ ਰਹੇ ਨੇ ਜਾਂ ਫਿਰ ਹੋਰ ਕਿਹੜੇ ਕਿਹੜੇ ਨੇ?
ਨਹੀਂ ਆ, ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ।
ਜੀ, ਜਾਇਜ਼ਾ ਲਿਆ ਹੈ, ਕਿਵੇਂ ਪੁਖਤਾ ਪ੍ਰਬੰਧਾਂ ਦੇਖੇ ਤੁਸੀਂ?
ਹਾਂ ਨਾ, ਬਿਲਕੁਲ, ਤੁਸੀਂ ਵੀ ਦੇਖ ਲਓ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਮੁੰਡੇ ਮੰਡੇ ਦਾ ਹੋਰ ਕੋਈ ਦਾ ਵਿਆਹ ਕੋਈ ਕਰਨਾ ਹੋਵੇ ਤਾਂ ਕੀਤਾ ਜਾ ਸਕਦਾ। ਇਹ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਤੇ ਬਹੁਤ ਵਧੀਆ ਪ੍ਰੋਗਰਾਮ ਸਾਡੀ ਸਰਕਾਰ ਵੱਲੋਂ, ਸਾਡੇ ਵੱਲੋਂ। ਤੇ ਹੋਰ ਲੋਕਾਂ ਦੇ ਵਰਕਰ ਨੂੰ ਤਾਂ ਇਹੀ ਹੈ ਵੀ ਤੁਸੀਂ ਸਾਨੂੰ ਵੋਟਾਂ ਪਾਈਆਂ ਤੇ ਤੁਹਾਡੀ ਇੱਕ ਇੱਕ ਵੋਟ ਦਾ ਅਸੀਂ ਮੁੱਲ ਮੋੜ ਰਹੇ ਹਾਂ, ਤੇ ਉਹ ਤੁਹਾਨੂੰ ਇਹ ਪ੍ਰੋਗਰਾਮ ਦੇ ਵਿੱਚੋਂ ਸਭ ਪਤਾ ਲੱਗੂ।
ਲੋਕਾਂ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ?
ਤੁਹਾਨੂੰ ਪਿੰਡਾਂ 'ਚ ਪਹਿਲਾਂ ਵੀ ਪਤਾ ਲੱਗ ਰਿਹਾ ਹੈ।
ਤੇ ਹੋਰ ਪ੍ਰਧਾਨ ਨੇ, ਪ੍ਰਧਾਨ ਜੀ ਪ੍ਰਧਾਨ ਜੀ ਜਿਹੜੇ ਪਹੁੰਚ ਰਹੇ ਨੇ, ਕਿੰਨੀ ਖੁਸ਼ੀ ਹੋ ਰਹੀ ਹੈ, ਕੀ ਕੀ ਕਹੋਗੇ?
ਸਾਨੂੰ ਜਿਹੜਾ ਤਹਿਸੀਲ ਕੰਪਲੈਕਸ ਬਣਿਆ ਹੈ, ਇਹਦੇ ਲਈ ਪੰਚਾਇਤ ਨੇ, ਨਗਰ ਪੰਚਾਇਤ ਅਮਰਗੜ੍ਹ ਨੇ ਬਾਈ ਵਿੱਘੇ ਹੁਣ ਤੇ ਛੇ ਸੱਤ ਵਿੱਘੇ ਪਹਿਲਾਂ ਜ਼ਮੀਨ ਦਿੱਤੀ ਸੀ। ਸਾਡਾ ਤਾਂ ਇਹ ਹੈ ਕਿ ਅੱਜ ਸਾਡੇ ਪਿੰਡ ਦੀ ਤਰੱਕੀ ਹੋਈ ਹੈ, ਸਬ ਡਿਵੀਜ਼ਨ ਦੇ ਸਾਰੇ ਦਫ਼ਤਰ ਅਮਰਗੜ੍ਹ ਆਉਣਗੇ, ਇਸ ਲਈ ਸਾਡਾ ਤਾਂ ਚਾਅ ਹੀ ਨਹੀਂ ਚੱਕਿਆ ਜਾ ਰਿਹਾ ਕਿ ਵੀ ਇਹ ਜਿਹੜਾ ਹੈਗਾ ਸਾਡਾ ਸਬ ਡਿਵੀਜ਼ਨ ਬਣਿਆ, ਕਿਉਂਕਿ ਹਸਪਤਾਲ ਦਾ ਦਰਜਾ ਵੀ ਵਧੂਗਾ, ਉਹ ਵੀ ਸਬ ਡਿਵੀਜ਼ਨਲ ਹਸਪੀਟਲ ਬਣੂਗਾ ਤੇ ਸਾਡੀਆਂ ਤਹਿਸੀਲ ਹੋਰ ਦਫ਼ਤਰ, ਡੀਐਸਪੀ ਸਾਹਿਬ ਦੇ ਦਫ਼ਤਰ ਸਾਰੇ ਜਿਹੜੇ ਨੇ ਉਹ ਅਮਰਗੜ੍ਹ ਤਬਦੀਲ ਹੋ ਰਹੇ ਨੇ।
ਦੇਖੋ, ਸਾਡੇ ਅਮਰਗੜ੍ਹ ਸ਼ਹਿਰ ਦੇ ਲਈ ਤਾਂ ਬਹੁਤ ਵੱਡੀ ਗੱਲ ਆ। ਅੱਗੇ ਜਦੋਂ ਅਸੀਂ ਮਲੇਰਕੋਟਲੇ ਕੰਮ ਕਰਾਉਣ ਜਾਂਦੇ ਸੀ, ਉੱਥੇ ਤਾਂ ਵਿੱਚ ਮੈਨੂੰ ਲੱਗਦਾ ਵੀ ਪਿੰਡਾਂ 'ਚ ਲੋਕਾਂ ਨੂੰ ਦਫ਼ਤਰ ਹੀ ਨਹੀਂ ਸੀ ਪਤਾ ਲੱਗਦੇ ਵੀ ਐਸ ਡੀ ਐਮ ਸਾਹਿਬ ਕਿੱਥੇ ਬਹਿੰਦੇ ਨੇ। ਅਤੇ ਸਾਡੇ ਹੁਣ ਘਰ ਦੇ ਬਾਹਰ ਲੋਕਾਂ ਨੇ, ਜਿਨ੍ਹਾਂ ਨੇ ਪੰਜ ਸੱਤ ਕਿਲੋਮੀਟਰ ਤੋਂ ਆ ਕੇ ਕੰਮ ਕਰਾ ਕੇ ਜਾਣਾ, ਬਹੁਤ ਖੁਸ਼ੀ ਦੀ ਗੱਲ ਆ। ਇਕੱਲੇ ਇਕੱਲੇ ਬੱਚੇ ਦੇ ਲਈ ਖੁਸ਼ੀ ਦੀ ਗੱਲ ਆ ਇਹ, ਜਿਨ੍ਹਾਂ ਨੇ ਕੰਮ ਆ ਕੇ ਉਰੇ ਛੇਤੀ ਕੰਮ ਕਰਵਾ ਕੇ ਚਲੇ ਜਾਣਾ ਔਰ ਇੱਕ ਸੀਟ 'ਤੇ ਬਹਿ ਕੇ ਅਫਸਰ ਨੇ ਮਿਲ ਲੈਣਾ। ਉੱਥੇ ਤਾਂ ਦਫ਼ਤਰ ਹੀ ਨਹੀਂ ਸੀ ਮਿਲਿਆ ਹੋਇਆ ਪਹਿਲਾਂ ਤਾਂ। ਹਾਂਜੀ ਹਾਂ।
ਦੀ ਖੁਸ਼ੀ ਦਾ ਮਾਹੌਲ ਆ ਜੀ। ਸਾਰੀ ਸੰਗਤ, ਸਾਰੇ ਇਲਾਕੇ ਦੇ ਪੰਚ ਸਰਪੰਚ, ਸਾਡੇ ਹਲਕੇ ਦੇ ਬਹੁਤ ਹੀ ਮਿਹਨਤੀ ਵਿਧਾਇਕ, ਜਿਹਨਾਂ ਨੂੰ ਆਪਾਂ ਕਹਾਂਗੇ ਵੀ ਇੱਕ ਤਰੱਕੀ ਦਾ ਮਸੀਹਾ ਦਾ ਨਾਂ ਦਾ ਦਿੰਦੇ ਹਾਂ ਅਸੀਂ, ਉਹਨਾਂ ਦੀ ਰਹਿਨੁਮਾਈ 'ਚ ਹਲਕਾ ਅਮਰਗੜ੍ਹ ਦਿਨ ਰਾਤ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ। ਸਾਨੂੰ ਉਮੀਦ ਆ ਵੀ ਮੁੱਖ ਮੰਤਰੀ ਸਾਹਿਬ ਦੇ ਆਉਣ ਨਾਲ ਸਾਡੇ ਹਲਕੇ ਦੇ ਤਰੱਕੀ ਦੀ ਰਫ਼ਤਾਰ ਹੋਰ ਤੇਜ਼ ਹੋਵੇਗੀ।
ਦੇ ਵਿੱਚ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਵਿਜ਼ਿਟ ਕਰਕੇ ਗਏ ਨੇ, ਉਹ ਸਾਰੀ ਦੇਖ ਕੇ ਗਏ ਨੇ ਪੰਡਾਲ ਦੀ ਰੂਟ ਅਰੇਂਜਮੈਂਟਸ। ਬਾਹਰੋਂ ਵੀ ਅਸੀਂ ਫੋਰਸ ਮੰਗਵਾ ਰਹੇ ਹਾਂ। ਹਾਂ, ਉਹਨਾਂ ਦੀ ਪ੍ਰੋਟੋਕਾਲ ਦੇ ਮੁਤਾਬਕ ਜੋ ਵੀ ਜ਼ੈਡ ਪਲੱਸ ਸਿਕਿਉਰਿਟੀ ਦਾ ਪ੍ਰੋਟੋਕਾਲ ਆ, ਉਹਦੇ ਮੁਤਾਬਕ ਜਿਹੜੇ ਆ ਸੁਰੱਖਿਆ ਪ੍ਰਬੰਧ ਕੀਤੇ ਗਏ ਜਾ ਰਹੇ ਨੇ। ਔਰ ਇੱਥੇ ਆਲਰੇਡੀ ਪਹਿਲਾਂ ਤੋਂ ਹੀ ਇੱਥੇ ਗਾਰਦਾਂ ਤੈਨਾਤ ਕੀਤੀਆਂ ਗਈਆਂ ਨੇ ਤੇ ਜਿਹੜੇ ਜਿਹੜੇ ਪਲੇਸ ਤੇ, ਪਲੇਸ ਆਫ ਫੰਕਸ਼ਨ ਤੇ, ਹੈਲੀਪੈਡ ਤੇ ਔਰ ਜਿੱਥੇ ਇਨੋਗ੍ਰੇਸ਼ਨ ਹੋਣੀ ਆ, ਉੱਥੇ ਗਾਰਦਾਂ ਲਗਾ ਦਿੱਤੀਆਂ ਗਈਆਂ ਨੇ। ਬਾਕੀ ਸਾਡੀਆਂ ਪੈਟਰੋਲਿੰਗਾਂ ਵੀ ਚੱਲ ਰਹੀਆਂ ਨੇ ਤੇ ਕੱਲ੍ਹ ਦੇ ਫੰਕਸ਼ਨ ਵਾਸਤੇ ਸਪੈਸ਼ਲ ਡਿਊਟੀਆਂ ਲਗਾਈਆਂ ਗਈਆਂ। ਆਮ ਜਨਤਾ ਨੂੰ ਜਿਹੜੀ ਇਹ ਰੈਲੀ ਦਾ ਟਾਈਮਿੰਗ ਆ, ਅਪਰੋਕਸੀਮੇਟਲੀ ਗਿਆਰਾਂ ਸਾਢੇ ਗਿਆਰਾਂ ਵਜੇ ਹੈਗਾ, ਤੇ ਉਸ ਦੇ ਲਈ ਨੌ ਵਜੇ ਤੋਂ ਲੈ ਕੇ ਜਿਹੜਾ ਨਾਭੇ ਸਾਈਡ ਤੋਂ ਟ੍ਰੈਫਿਕ ਆਏਗਾ, ਉਹਨੂੰ ਬਾਗੜੀਆਂ ਤੋਂ ਅਸੀਂ ਡਿਵਰਸ਼ਨ ਦੇਵਾਂਗੇ ਵਾਇਆ ਢਢੋਗਲ ਧੂਰੀ ਰੋਡ। ਉਸ ਤੋਂ ਬਾਅਦ ਉਹ ਮਲੇਰਕੋਟਲੇ ਐਂਟਰ ਹੋ ਸਕਦੇ ਆ। ਹੈਵੀ ਟ੍ਰੈਫਿਕ ਇਸ ਸਾਈਡ ਤੋਂ ਜਾਏਗੀ, ਜਿਹੜੀ ਲਾਈਟ ਟ੍ਰੈਫਿਕ ਆ ਉਹਨੂੰ ਪਹਿਲਾਂ ਚੱਲਣ ਦਿੱਤਾ ਜਾਏਗਾ। ਜਿਹੜਾ ਫੰਕਸ਼ਨ ਤੋਂ ਕਰੀਬ ਇੱਕ ਘੰਟਾ ਪਹਿਲਾਂ ਜਿਹੜੀ ਲਾਈਟ ਟ੍ਰੈਫਿਕ ਆ, ਉਹਨੂੰ ਵੀ ਜਿਹੜਾ ਡਿਵਰਸ਼ਨ ਦਿੱਤੀ ਜਾਊਗੀ ਵਾਇਆ ਮੋਹਾਲੀ, ਮੋਹਾਲਾ ਤੇ ਉਸ ਤੋਂ ਬਾਅਦ ਰਾਏਪੁਰ ਤੋਂ ਹੋ ਕੇ ਇੱਧਰ ਜਿਹੜੀ ਉਹ ਵਾਇਆ ਨੰਗਲ ਹੋ ਕੇ ਜਿਹੜਾ ਚੌਂਦਾ ਮੋੜ ਤੇ ਆ ਕੇ ਉਹ ਨਿਕਲਣਗੇ। ਇਹ ਇਹ ਸਿਰਫ ਦੋ ਘੰਟੇ ਵਾਸਤੇ ਜਿੰਨਾ ਚਿਰ ਰੈਲੀ ਚੱਲੇਗੀ। ਉਸੇ ਤਰ੍ਹਾਂ ਉਧਰੋਂ ਆਉਣ ਵਾਲੀ ਜਿਹੜੀ ਟ੍ਰੈਫਿਕ ਆ, ਜਿਹੜੀ ਹੈਵੀ ਟ੍ਰੈਫਿਕ ਆ, ਉਹ ਧੂਰੀ ਰੋਡ ਹੋ ਕੇ ਵਾਇਆ ਉੱਥੋਂ ਈਸੀ ਪਿੰਡ ਦੇ ਵਿੱਚ ਹੋ ਕੇ ਉਹ ਬਾਗੜੀਆਂ ਨੂੰ ਜਾ ਸਕਦੀ ਆ, ਜਾਂ ਆਪਣੇ ਜਿਹੜਾ ਗਰੇਵਾਲ ਚੌਂਕ ਆ, ਗਰੇਵਾਲ ਚੌਂਕ ਤੋਂ ਅ, ਵਾਇਆ ਜੌੜੇ ਪੁਲ, ਜੌੜੇ ਪੁਲ ਤੋਂ ਅ, ਨਹਿਰ ਦੇ ਨਾਲ ਨਾਲ ਹੋ ਕੇ ਨਾਭੇ ਨੂੰ ਜਾ ਸਕਦੀ ਹੈ। ਜਿਹੜੀ ਹੈਵੀ ਟ੍ਰੈਫਿਕ ਆ। ਜਿਹੜੀ ਲਾਈਟ ਟ੍ਰੈਫਿਕ ਆ, ਉਹਦੇ ਵਾਸਤੇ ਇਹ ਸੇਮ ਰੂਟ ਹੀ ਅਸੀਂ ਇਧਰੋਂ ਦੀ ਕਰਾਂਗੇ, ਚੌਂਦਾ ਮੋੜ ਤੋਂ ਲੈ ਕੇ ਅੱਗੇ ਨੰਗਲ ਪਿੰਡ, ਨੰਗਲ ਪਿੰਡ ਤੋਂ ਅੱਗੇ ਰਾਮਪੁਰ ਛੰਨਾ, ਰਾਮਪੁਰ ਛੰਨਾ ਤੋਂ ਇਧਰੋਂ ਮੋਹਾਲਾ, ਮੋਹਾਲੀ ਹੋ ਕੇ ਉਹ ਬਾਗੜੀਆਂ ਪਹੁੰਚ ਸਕਦੀ ਆ। ਇਹ ਸਾਰੇ ਨੋਟ ਰੱਖਣ, ਇਸ ਟਾਈਮ ਦੇ ਵਿੱਚ ਜਿਹੜੀ ਕਿਸੇ ਨੇ ਮੂਵਮੈਂਟ ਕਰਨੀ ਆ, ਉਹ ਇਸ ਪਾਸਿਓਂ ਦੀ ਕਰ ਸਕਦਾ। ਅਸੀਂ ਡਿਵਰਸ਼ਨ ਪਲਾਨ ਵੀ ਲਾਵਾਂਗੇ ਔਰ ਸ਼ੇਅਰ ਵੀ ਕਰਾਂਗੇ, ਸੋ ਇਹਨੂੰ ਸਾਡੇ ਨਾਲ ਸਹਿਯੋਗ ਕਰਕੇ ਫੋਲੋ ਕਰਨ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜੀ?
ਇਹ ਤਕਰੀਬਨ ਅਸੀਂ ਅ, ਜਿਹੜੀਆਂ ਹੈਵੀ ਟ੍ਰੈਫਿਕ ਤਾਂ ਸਵੇਰੇ ਨੌਂ ਵਜੇ ਹੀ ਬੰਦ ਕਰ ਦਾਂਗੇ।
ਠੀਕ ਹੈ।
ਜਿਹੜੀ ਲਾਈਟ ਟ੍ਰੈਫਿਕ ਆ, ਉਹ ਦਸ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ, ਜਦੋਂ ਤੱਕ ਰੈਲੀ ਚੱਲੇ।
ਖਾਸ ਤੌਰ ਤੇ ਜਿਹੜੇ ਆਪਣੇ ਅਹ, ਮੁੱਖ ਮੰਤਰੀ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਡੀਐਸਪੀ ਸਾਹਿਬ ਨੇ ਟ੍ਰੈਫਿਕ ਵਿਵਸਥਾ ਦਾ ਵੀ ਦੱਸਿਆ ਵੀ ਕਿਸ ਤਰ੍ਹਾਂ ਜਿਹੜੀ ਟ੍ਰੈਫਿਕ ਹੈ। ਖਾਸ ਤੌਰ ਤੇ ਤੁਸੀਂ ਮਲੇਰਕੋਟਲਾ ਤੋਂ ਪਟਿਆਲਾ ਹਾਈਵੇ ਤੇ ਸਫ਼ਰ ਕਰ ਰਹੇ ਹੋ ਕੱਲ ਨੂੰ, ਤਾਂ ਇੱਕ ਵਾਰ ਤੁਸੀਂ ਡੀਐਸਪੀ ਸਾਹਿਬ ਦਾ ਜਿਹੜੀ ਇਹ ਗੱਲ ਪੂਰੀ ਸੁਣਿਓ ਵੀ ਜਿਹੜੀ ਟ੍ਰੈਫਿਕ ਵਿਵਸਥਾ ਕਿਸ ਤਰ੍ਹਾਂ ਡਿਵਰਟ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਕਿੱਥੋਂ ਕੌਣ ਕਿੱਧਰ ਨੂੰ ਜਾ ਸਕਦੇ ਨੇ। ਤੇ ਐਮਐਲਏ ਗੱਜਣ ਮਾਜਰਾ ਦਾ ਕਹਿਣਾ ਕਿ ਮੁੱਖ ਮੰਤਰੀ ਆਉਣਗੇ ਤੇ ਕਈ ਮੰਗਾਂ ਨੇ, ਹਾਲਾਂਕਿ ਉਹਨਾਂ ਦੱਸਿਆ ਨਹੀਂ, ਕਿਹਾ ਵੀ ਹਲਕੇ ਵਾਸਤੇ ਵੱਡੀਆਂ ਸੁਗਾਤ ਦੇਣ ਵਾਲੇ ਨੇ। ਸਹਿਯੋਗੀ ਡਾਕਟਰ ਪਵਿੱਤਰ।